ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਬਣਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਛੋਟੇ ਘਰ ਦੇ ਵਿੱਚ, ਘੈਂਟ ਬਾਈ ਕੇ ਘਰੇ ਇਸ ਟਾਈਮ ਮੌਜੂਦ ਆ ਤੇ ਨਾਲ ਆਪਣੇ ਹੈਗਾ ਹਰਪ੍ਰੀਤ ਬਾਈ। ਤੇ ਜਾਣਕਾਰੀ ਦੇ ਲਈ ਚਾਰ ਜਾਨਵਰ ਆ, 2 3 4, ਹਾਂ 3 4 ਹੀ ਆ ਬਾਈ, ਤੇ ਦੋ ਮੱਝਾਂ ਤਿੰਨ ਤੋਕੜਾਂ ਹੋਵੇ, ਇੱਕ ਸਰ ਝੋਟੀ ਗੱਬਣ ਵਿਖਾਉਣੀ ਆ। ਜਾਨਵਰ ਟਿਕਾਣੇ ਦੇ ਆ, ਸਾਂਭਣ ਵਾਲੇ ਜਾਨਵਰ, ਜਿਹੜਾ ਜਾਨਵਰ ਲੈ ਜਾਓਗੇ ਕੁਝ ਨਾ ਕੁਝ ਖੱਟ ਲੋਗੇ। ਉਹ ਕਰਦੇ ਆ ਬਾਈ ਦੇ ਨਾਲ ਰਾਬਤਾ ਕਾਇਮ, ਤੁਹਾਡਾ ਦੂਰ ਕਰਦੇ ਆ ਵਹਿਮ। ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਸਰਬੇ, ਬਹੁਤ ਵਧੀਆ ਬਾਈ, ਬਹੁਤ ਵਧੀਆ ਜੀ।
ਕੀ ਹਾਲ ਆ ਬਾਈ? ਹਰਪ੍ਰੀਤ ਸਿਹਤਾਂ? ਕੱਲ ਤੂੰ ਮੁੜਿਆ ਘਰੋਂ ਆ ਕੇ ਸਾਨੂੰ,
ਕੱਲ ਮੀਂਹ ਪੈਂਦਾ ਸੀਗਾ ਜੀ।
ਤੇ ਸਾਡਾ ਬੇਹੀ ਅਸੀਂ ਮੀਂਹ ਪੈਂਦੇ ਭਿੱਜ ਗਏ, ਅਸੀਂ ਇਨਸਾਨ ਨਹੀਂ ਸੀ।
ਚੱਲ ਕੋਈ ਨਹੀਂ, ਗਲਤੀ ਹੋ ਗਈ, ਚਲੋ ਕੋਈ ਨਹੀਂ।
ਹਾਂ, ਮਾਫੀ ਮੰਗ। ਹਾਂ ਹਾਂ ਠੀਕ ਹੈ। ਤੇ ਆ ਪਹਿਲੇ ਨੰਬਰ ਤੇ ਮੈਂ ਬਾਰੇ ਦੱਸ ਬਾਈ।
ਇਹ 6 ਮਹੀਨਿਆਂ ਦੀ ਗੱਭਣ ਆ ਝੋਟੀ।
6 ਮਹੀਨਿਆਂ ਦੀ, ਦੂਜੇ ਸੂਏ ਸੂੰਦੀ ਵੀਰੇ।
ਹਾਂ, ਦੂਜੇ ਸੂਏ ਸੂੰਦੀ ਆ।
ਦੋ ਚੈੱਕ ਕਰਾਈ ਹੋਈ ਹੈ ਭਰਾ?
ਹਾਂ ਹਾਂ, ਚੈੱਕ ਕਰਾਈ ਹੋਈ ਹੈ ਜੀ ਆਪਣੀ।
ਤੂੰ ਆਪਦੀ ਚੈੱਕ ਕਰਾ ਕੇ ਦੇਣੀ ਹੈ।
ਹਾਂਜੀ ਹਾਂਜੀ।
ਠੀਕ ਹੈ। ਦੁੱਧ ਨਹੀਂ ਦਿੰਦੀ, ਥਣ ਪਾਸ ਕਰਾਉਂਦੀ ਆ?
ਦੁੱਧ ਨਹੀਂ, ਹਾਂ ਥਣ ਪਾਸ ਕਰਾਉਂਦੀ ਹੈ ਜੀ।
ਓਕੇ ਵੀਰੇ ਠੀਕ ਹੈ। 6 ਮਹੀਨਿਆਂ ਦੀ ਗੱਭਣ ਹੈ, ਝੋਟੀ ਪੱਧਰੀ ਪੁੱਧਰੀ ਚੰਗੀ ਹੈ ਹਨਾ ਵੀਰੇ?
ਹਾਂਜੀ, 6 ਮਹੀਨੇ ਦੀ ਗੱਭਣ। ਹਾਂਜੀ ਹਾਂਜੀ।
ਕੀ ਰੇਟ ਦੀ ਦੇ ਦਈਏ ਬਾਈ?
ਇਹਦਾ ਮੁੱਲ 77 75,000 ਦੀ। ਹਾਂ ਨਾ,
ਮਨ ਘਾਟੇ ਬਾਟੇ ਠਾ ਕੱਢੀ ਬਲ ਤੋਰੀ।
ਕਾਟੇ ਬਾਟੀ ਆ ਜੀ। ਬਹੁਤ ਝੋਟੀ ਹੈ, ਬਹੁਤ ਚੰਗੀ ਆ ਨਾ, ਉੱਚੀ ਲੰਮੀ ਆ, ਸਿੰਗ ਸਾਜ ਦੀ ਬਹੁਤ ਵਧੀਆ।
ਹਾਂ, ਆਹ ਤਿਆਰ ਹੋ ਗਈ, ਪਹਿਲਾਂ ਕੋਈ ਕਰੂਗੀ, ਬਾਕੀ ਮਹੀਨੇ ਘੱਟ ਸਾਂਭਣੀ ਪੈਣੀ ਆ।
ਹਾਂਜੀ ਹਾਂਜੀ
ਛੇਆਂ ਦੀ ਗੱਭਣ ਹੈ ਪੂਰੇ ਲੈ ਵੀਰੇ।
ਹਾਂਜੀ, ਪੂਰੇ 6 ਦੀ।
ਓਕੇ। ਕੱਦ ਪੂੜਾ ਪੜਾ ਬਹੁਤ ਚੰਗਾ ਝੋਟੀ ਦਾ ਹਨਾ,
ਹਾਂਜੀ
ਬਣ ਦੇ। ਨਹੀਂ ਠੀਕ ਆ ਯਾਰ। ਤਿਆਰੀ ਤੂਰੀ ਵੇਖੀ ਕਰਦੀ ਹਨਾ ਬਾਈ।
ਹਾਂ ਬਈ।
ਥਣ ਤਾਂ ਉਹਨੇ ਆਪ ਵਿਖਾ ਦੇ। ਤੇ ਆਹ ਵੀਰੇ ਝੋਟੀ ਇਹ ਕਿੰਨੇ ਦੀ ਆ?
ਇਹ ਝੋਟੀ 6 ਮਹੀਨਿਆਂ ਦੀ ਗੱਭਣ ਆ।
ਛੇਆਂ ਦੀ ਹੈ, ਦੋ ਦੰਦ ਆ।
ਹਾਂ, ਦੋ ਦੰਦ ਦਾ ਮੂੰਹ।
ਲਿਆਈ ਬਾਹਰ ਨੂੰ ਵੀਰੇ, ਪੁੜਾ ਪੜਾ ਇਹਦਾ ਵੀ ਚੰਗਾ ਹਨਾ।
ਹਾਂ ਹਾਂਜੀ ਹਾਂਜੀ।
ਓਕੇ ਬਾਈ। ਇਹ ਕਿੰਨੇ ਦੀ ਬਾਈ?
ਇਹ ਵੀ ਉਨੇ ਦੀ ਹੀ ਦੇਣੀ ਆ, 77 ਮੁੱਲ ਆ, 75 ਦੀ ਦੇਣੀ ਆ ਜੀ।
ਘਾਟੇ ਬਾਟੇ ਠਾਠ ਡੱਪਾ।
ਅਠਾਹ ਵਾਲੀ ਆ ਜੀ ਇਹਦੀ।
ਨਹੀਂ ਯਾਰ,
ਝੋਟੀ ਹੈ ਬਹੁਤ ਚੰਗੀ ਆ ਨਾ।
ਮੈਂ ਮਾੜੀ ਤਾਂ ਕਿਹਾ ਹੀ ਨਹੀਂ ਯਾਰ, ਜਦੋਂ ਮੈਂ ਕਿਹਾ ਤਾਂ ਦੱਸ।
ਹਾਂ
ਬੜਾ ਤੋਰ ਧਰ ਦੀ ਬਹੁਤ ਚੰਗੀ ਹੈ ਹਨਾ।
ਹਾਂਜੀ।
ਇਹ ਪੈਰ ਮੋੜ ਗਈ ਯਾਰ, ਇਹ ਨਹੀਂ ਹਨਾ, ਚੱਲ ਹੁਣ ਤਾਂ ਘੱਟ ਹੋ ਗਈ। ਇੱਕ ਵਾਰੀ ਮੂੰਹ ਮਾ ਵਿਖਾ ਦੇ ਪੋਤੇ ਦਾ। ਹਾਂ, ਜਮਾਂ ਹੀ ਹਰਪ੍ਰੀਤ ਵਰਗਾ। ਹਾਂ ਨਹੀਂ ਠੀਕ ਆ ਬਾਈ। ਓਕੇ ਜੀ। ਕਿੰਨੇ ਦੀ ਹਰਪ੍ਰੀਤ? ਸਹੀ ਸਹੀ ਹਾਂ ਨਾ, ਇੱਕ 30 ਦਾ ਜੋੜਾ।
75 ਦੀ। ਹਾਂ ਨਹੀਂ ਆ ਜੀ। ਨਹੀਂ ਜੀ, ਖਰੀਦ ਵੀ ਨਹੀਂ ਸਰਬਿਆ ਇੰਨੇ ਦੀ।
ਕਿੰਨੇ ਦੀ ਫਿਰ? ਹਾਂ
ਪਰ ਜੋੜਾ ਦੇ ਦਾਂਗੇ ਡੇਢ ਦਾ, ਡੇਢ ਚ ਮਾਨ ਤਾਨ ਕਰ ਦਾਂਗੇ।
ਦੇ ਠੀਕ ਹੈ ਬਾਈ। ਅੱਛਾ ਵੀਰੇ, ਤੇ ਆਹ ਖੁੱਲੇ ਸਿੰਗਾਂ ਵਾਲੀ
ਇਹ 4.5 ਮਹੀਨਿਆਂ ਦੀ ਗੱਭਣ ਆ।
ਦੁੱਧ
ਦੁੱਧ 5 ਕਿਲੋ ਇੱਕੇ ਟਾਈਮ, ਇੱਕ ਟਾਈਮ ਪਹਾੜੇ ਤੇ।
ਇੱਕ ਟਾਈਮ ਮਿਲਦੀ ਹੈ। ਇਹ ਕਿੰਨੇ ਦੀ ਵੀਰੇ?
ਇਹਦਾ ਮੁੱਲ 66 ਆ, 65 ਦੀ ਦੇਣੀ ਆ।
ਹਾਂ, ਭਾਅ ਜ਼ਿਆਦਾ ਨਹੀਂ ਕਰੀ ਜਾਂਦੇ ਇਹਦਾ ਯਾਰ ਹੈਂ?
ਨਹੀਂ ਯਾਰ,
ਦੱਸ ਦੇ ਬਾਈ ਬਣ ਗਏ ਸਹੀ ਜਿਹਾ ਦੱਸ ਦੇ ਹਰਪ੍ਰੀਤ, ਅੱਜ ਕੱਲ੍ਹ ਮੈਨੂੰ ਐ ਲੱਗੀ ਜਾਂਦਾ ਜਿਵੇਂ ਤੂੰ
ਬਸ 64 ਦੀ ਦੇ ਦਾਂਗੇ। ਹਾਂ ਨਾ।
ਥੱਲੋਂ ਥੱਲੋਂ ਮੈਂ ਚੰਗੀ ਹੈ ਹਨਾ ਵੀਰੇ,
ਹਾਂ, ਦੁੱਧ ਨੂੰ ਵੀ ਬਹੁਤ ਚੰਗੀ, ਚਵਾਈ ਦੀ ਬਹੁਤ ਚੰਗੀ ਆ।
ਪੁੜਾ ਬੜਾ ਚੰਗਾ ਮੈਂ।
ਹਾਂਜੀ
ਲੇਵਾ ਬਹੁਤ ਲਾਉਂਦੀ ਹੋਊਗੀ ਹਨਾ।
ਹਾਂਜੀ,
ਕਿੰਨੇ ਦੀ ਦੇ ਦਈਏ? ਹਾਂ ਨਾ ਹੁਣ ਦੀ 60 ਦੀ ਵੇਚਣ ਨੂੰ ਫਿਰ।
64 ਦੀ। ਹਾਂ ਨਾ। ਨਹੀਂ, 60 ਤਾਂ ਲਾਉਂਦੇ ਹੀ ਦਿੱਤੀ ਨਹੀਂ, ਆਪਾਂ 64 ਦੀ ਦੇਣੀ ਆ।
ਹਾਂ ਮੇਰਾ ਮਾਣ ਕੀ ਹੈ ਫਿਰ?
ਬਸ ਤੇਰਾ ਮਾਣ ਕਰਤਾ 1000 ਦਾ, 64 ਦੀ
63 ਦਾ 63।
ਦੇ ਦਾਂਗੇ, 63 ਦੀ ਦੇ ਦਾਂਗੇ ਜੇ ਤੂੰ ਕਹਿ ਤਾਂ।
ਚੱਲ ਫਿਰ ਉਹ ਨੀਲੀ ਬਾਰੇ ਦੱਸੀ ਬਾਈ, ਕੱਟੀ ਬਾਰੇ ਦੱਸੀ, ਕੱਟੀ ਬਾਰੇ।
ਇਹ ਖੀਰੀ ਆ।
ਅੱਛਾ ਅਸਰੀ ਹੈ ਇਹ ਬਣੀ ਬੁਣੀ?
ਹਾਂਜੀ ਹਾਂਜੀ, ਨਹੀਂ ਨਹੀਂ ਜੀ, ਖੀਰੀ ਆ ਹਲੇ।
ਅੱਛਾ ਨਿੱਕੇ ਬੱਚਾ ਹੀ ਆ ਹਜੇ।
ਹਾਂਜੀ
ਠੀਕ ਆ ਵੀਰੇ, ਲਿਆਈ ਮਾੜਾ ਕੱਢੀ ਬਾਹਰ ਨੂੰ। ਕੱਟੀ ਸੋਹਣੀ ਮੰਨ ਪਲੀ ਪੁਲੀ ਆ ਹਨਾ ਬਾਈ।
ਹਾਂਜੀ
ਤਿੰਨ ਥਣ ਕਾਲੇ ਇੱਕ ਗੁਲਾਬੀ।
ਅੱਧਾ ਸਿੰਗ ਚਿੱਟਾ।
ਇਹ ਕੱਟੀ ਲੈਣ ਦਾ ਫਾਇਦਾ ਬਾਈ ਜਿਹੜਾ ਬੰਦਾ ਸਾਂਭਦਾ ਸੂੰਭਦਾ ਹਨਾ ਬਾਈ।
ਹਾਂਜੀ,
ਕਿੰਨੇ ਦੀ ਬਾਈ? ਹਾਂ ਨਾ
ਇਹਦਾ ਮੁੱਲ 32 ਆ, 30 ਦੀ ਦੇਣੀ ਆ।
ਮਾਣ ਤਾਣ ਨਾਲ ਲਿਆ ਯਾਰ।
ਨਹੀਂ, ਮਾਨ ਤਾਨ ਬਸ, ਮਾਨ ਤਾਨ ਹੀ ਆ ਇਹਦਾ।
ਮੈਂ ਉਹ ਲਿਆ ਲਈ ਮੂੰਹ ਵੇਖਣਾ ਇਹਦਾ ਯਾਰ। ਦੰਦੋਂ ਖੀਰੀ ਹੋਈ ਆ, ਪੱਕੀ ਗੱਲ ਆ।
ਖੀਰੀ ਖੀਰੀ ਖੀਰੀ, ਪੱਕੀ ਗੱਲ।
ਕਿੰਨੇ ਦੀ ਜਾਣਾ ਪੁੱਤ? ਮੇਰੇ ਕੰਨ 'ਚ ਦੱਸੀ ਕਿੰਨੇ ਦੀ? ਕਿੰਨੇ ਦੀ? ਕਿੰਨੇ? 25 ਦੀ। 25 ਦੀ ਦੇਣੀ ਯਾਰ, ਜਾਣਾ।
ਨਹੀਂ ਬਈ,
ਉਹ ਆਪ ਕੱਟੀ ਕਹਿੰਦੀ ਆ ਯਾਰ, ਲੈ ਪੁੱਛ।
ਉਹ ਨਹੀਂ,
ਹਾਂ ਕਿੰਨੇ ਦੀ? ਹੋਰ 100 ਹੋਰ ਕੋਲ 1000 ਹੋਰ ਪਾ ਦੇ, 26। ਠੀਕ ਆ।
30 ਦੀ ਦੇਣੀ ਹੈ।
ਜਾਣਾ ਦੱਸੀ। ਨਹੀਂ ਉਹ ਨਹੀਂ, 25 ਦੀ 26 ਦੀ ਆਂਦੀ ਉਦੋਂ ਮੰਨ ਗਈ ਆਪ ਹੀ ਆਵੇ।
ਨਹੀਂ ਜੀ, ਬਸ 30 ਦੀ ਸਰਬੇ।
ਫਿਰ ਦੱਸ ਦੇ ਯਾਰ ਹੁਣ ਆ ਵੇਖ ਲੈ ਮੇਰੇ ਹੈ।
ਹਾਂ ਨਾ, 30 ਦੀ।
ਨਾ ਮੈਨੂੰ ਨਾ ਮਾਰੀ, ਮੈਂ ਤਾਂ ਆਪ ਤੇਰੇ। ਹਰਪ੍ਰੀਤ ਨੰਬਰ ਕਿੰਨਾ ਵੀਰੇ ਆਪਣਾ ਬਾਈ?
ਨੰਬਰ ਫੋਨ ਤੇ ਲਾ, ਸਕਰੀਨ ਤੇ ਲਾ ਦੇ,
ਦੱਸੀ ਹਰਪ੍ਰੀਤ ਨੰਬਰ। ਨਹੀਂ
ਸਕਰੀਨ ਤੇ ਲਾ।
ਚੇਤਾ ਭੁੱਲ ਗਿਆ।
8698987877, 869898
ਇੱਕ ਵਾਰੀ ਹੋਰ ਬੋਲ ਦੇ। 86998
87877।
87887। ਹਰਪ੍ਰੀਤ ਨੰਬਰ ਭੁੱਲ ਜਾਂਦਾ ਵੀ ਮੇਰੇ ਵਰਗਾ ਮਿੱਤਰ। ਤੇ ਇਹ ਬਾਈ ਚਾਰ ਜਾਨਵਰ ਸੀ ਬਾਈ ਦੇ, ਪਿੰਡ ਹੈਗਾ ਵਾ ਛੋਟਾ ਘਰ। ਬਾਕੀ ਗੱਲਬਾਤ ਲਈ ਨੰਬਰ ਸਕਰੀਨ ਤੇ ਆ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਕਰਨਾ ਕੀ ਹੈ? ਸਬਸਕ੍ਰਾਈਬ। ਕੈਮਰਾਮੈਨ ਗੁਰਦੀਪ ਗਿੱਲ ਦੇ ਨਾਲ ਪਾਵਾਂਗੇ ਅਗਲੀ ਵੀਡੀਓ ਲਈ ਦਵਾਈ।